ਜੀ ਸਰ, ਪਿੰਡ ਦੇ ਲੋਕਾਂ ਤੁਹਾਡੇ ਬੇਟੇ ਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਨਗਰ ਨਿਵਾਸੀ ਅਤੇ ਸਰੋਤਿਆਂ ਨੂੰ ਫਤਿਹ ਅਰਜ਼ ਗਜਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਜੋ ਕਿ ਇਸ ਪਿੰਡ ਦਾ ਵਾਸੀ ਹਾਂ। ਮੇਰਾ ਬੇਟਾ ਸਰਦਾਰ ਅਮੋਲਕ ਸਿੰਘ, ਜੋ ਇਸ ਪਿੰਡ ਦਾ ਸਰਪੰਚ ਹੈ। ਸਾਰੇ ਹੀ ਸੰਗਤ ਨੇ, ਮਾਈ ਭਾਈ ਬਜ਼ੁਰਗਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਇਸ ਪਿੰਡ ਦਾ ਜਿਹੜਾ ਹੈ ਸਰਪੰਚੀ ਦਾ ਤਾਜ ਬਖਸ਼ਿਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ। ਮੈਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਜੋ ਵੀ ਤੁਹਾਡੇ ਵੱਧ ਤੋਂ ਵੱਧ ਜਿਹੜੇ ਕੰਮ ਹਨ, ਯੋਗ ਕੰਮ ਹਨ, ਉਹਨਾਂ ਕੰਮਾਂ ਨੂੰ ਮੈਂ ਵੱਧ ਤੋਂ ਵੱਧ ਕਰਾਉਣ ਦੀ ਜਿਹੜੀ ਪਹਿਲ ਕਰਾਂਗਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਵੇਖੋ ਜੀ, ਸਭ ਤੋਂ ਪਹਿਲਾਂ ਪਿਛਲੀ ਪੰਚਾਇਤਾਂ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਜਿਹੜਾ ਗਰਾਊਂਡ ਨਹੀਂ ਹੈ। ਇਹ ਕਿਸੇ ਵੀ ਜਦੋਂ ਦੀਆਂ ਵੀ ਪਿਛਲੇ ਸਮੇਂ ਤੋਂ ਜਿੰਨੀਆਂ ਵੀ ਪੰਚਾਇਤਾਂ ਬਣੀਆਂ ਨੇ, ਕਿਸੇ ਨੇ ਵੀ ਬੱਚਿਆਂ ਦੇ ਗਰਾਊਂਡ ਵੱਲ ਜਿਹੜਾ ਇਹ ਧਿਆਨ ਨਹੀਂ ਕੀਤਾ। ਅਸੀਂ ਹੁਣ ਇਹ ਵੱਧ ਤੋਂ ਵੱਧ ਜਿਹੜਾ ਸਾਡਾ ਇਹ ਜਿਹੜਾ ਇਸ ਵੇਲੇ ਜ਼ੋਰ ਲੱਗ ਰਿਹਾ ਹੈ ਕਿ ਅਸੀਂ ਬੱਚਿਆਂ ਦੀ ਖੇਡਣ ਵਾਸਤੇ ਜਿਹੜੀ ਗਰਾਊਂਡ ਨੂੰ ਤਿਆਰ ਕਰੀਏ।
ਸਰ, ਆਮ ਤੁਸੀਂ ਦੇਖਿਆ ਹੋਵੇਗਾ ਕਿ ਪਿੰਡਾਂ ਵਿੱਚ ਜਦੋਂ ਅਸੀਂ ਜਾਂਦੇ ਹਾਂ, ਉਹਦੇ ਵਿੱਚ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ, ਡਿਸਪੈਂਸਰੀ ਹੁੰਦੀ ਆ, ਸੋ ਪਾਰਕਿੰਗ ਹੁੰਦੀ ਆ, ਬੱਚਿਆਂ ਦੇ ਝੂਲੇ ਲੱਗੇ ਹੁੰਦੇ ਨੇ, ਸੋ ਸੋਹਣੀ ਦਿੱਖ ਹੁੰਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਨਾਰਦਾ ਦੇ ਵਿੱਚ ਕੋਈ ਇਹੋ ਜਿਹੀ ਸੁਵਿਧਾ ਹੈਗੀ ਆ?
ਵੇਖੋ ਜੀ, ਅਸੀਂ ਇੱਕ ਇੱਕ ਗੱਲ ਕਰਕੇ ਜਿਹੜੀ ਤੁਹਾਡੇ ਨਾਲ ਗੱਲ ਕਰਨੇ ਆ। ਕੰਮ ਤੇ ਇਹ ਜਿੰਨੇ ਤੁਸੀਂ ਆਪਣੇ ਤੁਸੀਂ ਬੋਲੇ ਨੇ, ਇਹਨਾਂ ਵਿੱਚੋਂ ਕੋਈ ਵੀ ਕੰਮ ਜਿਹੜਾ ਵਾ ਇਹ ਅਜੇ ਤੱਕ ਪਿੰਡ ਦੇ ਵਿੱਚ ਜਿਹੜਾ ਨਹੀਂ ਹੋਇਆ। ਜਿਹੜਾ ਨੰਬਰ ਇੱਕ ਬੱਚਿਆਂ ਦੇ ਝੂਲੇ, ਉਹ ਅਸੀਂ ਬਹੁਤ ਹੀ ਜਲਦੀ ਲਗਵਾ ਰਹੇ ਹਾਂ। ਨੰਬਰ ਦੋ ਕੋਈ ਨੰਬਰ ਦੋ ਪਹਿਲੇ ਨੰਬਰ ਤੇ ਬੱਚਿਆਂ ਦੇ ਝੂਲੇ ਨੇ, ਦੂਜੇ ਨੰਬਰ ਤੇ ਡਿਸਪੈਂਸਰੀ ਆ ਬਜ਼ੁਰਗਾਂ ਦੇ ਬੈਠਣ ਵਾਸਤੇ, ਤੇ ਪਿੰਡ ਦੀਆਂ ਜਿਹੜੀਆਂ ਲਾਈਟਾਂ ਨੇ ਚਾਰ ਚੁਫੇਰੇ ਪਿੰਡ ਦੇ ਵਿੱਚ, ਇਹ ਲਾਉਣ ਦੇ ਅਸੀਂ ਪੂਰੇ ਯਤਨਸ਼ੀਲ ਹਾਂ ਔਰ ਰਾਤ ਦਿਨ ਅਸੀਂ ਇਸੇ ਹੀ ਕਾਰਜਾਂ ਦੇ ਵਿੱਚ ਲੱਗੇ ਹਾਂ ਕਿ ਪਿੰਡ ਦਾ ਜਿਹੜਾ ਜਲਦੀ ਤੋਂ ਜਲਦੀ ਤੇ ਵਧੀਆ ਤੋਂ ਵਧੀਆ ਵਿਕਾਸ ਹੋਵੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਕਿਤੇ ਨਾ ਕਿਤੇ ਨਜਾਇਜ਼ ਨਾਂ ਜਿਹੜੇ ਪੈ ਜਾਂਦੇ ਨੇ। ਸੋ ਅ, ਤੁਹਾਡੀ ਅਗਵਾਈ ਦੇ ਵਿੱਚ ਅ, ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਸਾਡੀ ਅਗਵਾਈ ਦੇ ਵਿੱਚ ਅਜੇ ਤੱਕ ਜੋ ਦੇ ਅਸੀਂ ਸਰਪੰਚ ਮੇਰਾ ਬੇਟਾ ਬਣਿਆ ਵਾ, ਕੋਈ ਮਨਰੇਗਾ ਦੀ ਤਾਂ ਨਹੀਂ ਸਕੀਮ ਨਹੀਂ ਜਿੱਥੇ ਚੱਲ ਰਹੀ, ਨਾ ਕੋਈ ਮਨਰੇਗਾ ਦੀਆਂ ਦਿਹਾੜੀਆਂ ਲੱਗੀਆਂ ਨੇ, ਨਾ ਕੋਈ ਮਨਰੇਗਾ ਵਾਲਾ ਬੰਦਾ ਇਸ ਪਿੰਡ ਦੇ ਵਿੱਚ ਅਜੇ ਤੱਕ ਪਹੁੰਚਾ ਵਾ। ਅਸੀਂ ਇਹ ਬੇਨਤੀ ਕਰਨੇ ਆ ਕਿ ਜੇ ਸੈਂਟਰ ਸਰਕਾਰ ਨੇ ਮਨਰੇਗਾ ਦਾ ਲੋਕਾਂ ਨੂੰ ਸੌ ਦਿਨ ਦੇ ਕੰਮ ਦੀ ਗਰੰਟੀ ਦਿੱਤੀ ਆ, ਤੇ ਇਹ ਗਰੰਟੀ ਗਰੀਬਾਂ ਨੂੰ ਪੂਰੀ ਹੋਣੀ ਚਾਹੀਦੀ ਆ।
ਸਰਪੰਚ ਦਾ ਤਾਂ ਫਰਜ਼ ਹੁੰਦਾ ਕਿ ਤੁਹਾਡੀ ਅਗਵਾਈ 'ਚ ਚਾਲੂ ਕਰਵਾਇਆ ਜਾਏਗਾ ਮਨਰੇਗਾ ਦਾ ਕੰਮ?
ਅਸੀਂ ਤੇ ਬਹੁਤ ਜਿਹੜੇ ਮਨਰੇਗਾ ਦੇ ਜਿਹੜੇ ਮੁਲਾਜ਼ਮ ਆ, ਅਸੀਂ ਉਹਨਾਂ ਦੇ ਨਾਲ ਕਈ ਵਾਰ ਸੰਪਰਕ ਕੀਤਾ ਵਾ, ਪਰ ਉਸ ਜਿਹੜਾ ਵਾ ਜਿਹੜਾ ਕੰਮ ਵਾ ਅਜੇ ਤੱਕ ਜਿਹੜਾ ਅਧੂਰਾ ਹੀ ਪਿਆ ਹੈ।
ਹਾਂ, ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਜਿਹੜੇ ਰਾਸ਼ਨ ਕਾਰਡ ਹੁੰਦੇ ਨੇ, ਉਹਨਾਂ ਦੇ ਘਰਾਂ 'ਚ ਰਾਸ਼ਨ ਚਲੇ ਜਾਂਦਾ। ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੀ ਅਗਵਾਈ 'ਚ?
ਦੇਖੋ ਜੀ, ਰਾਸ਼ਨ ਕਾਰਡ ਦੀ ਗੱਲ ਆ, ਪਿਛਲੀਆਂ ਸਰਕਾਰਾਂ ਨੇ ਜਾਂ ਪਿਛਲੀ ਪੰਚਾਇਤਾਂ ਨੇ ਕੀ ਕੀਤਾ, ਪਰ ਜਿਹੜੇ ਸਾਡੇ ਕੋਲ ਇਸ ਟਾਈਮ ਦੇ ਉੱਤੇ ਜਿੰਨੇ ਵੀ ਲੋਕ ਪਿੰਡ ਦੇ ਵਿੱਚ ਆ ਰਹੇ ਨੇ, ਉਹ ਵਾਕਿਆ ਹੀ ਜ਼ਰੂਰਤਮੰਦ ਨੇ, ਉਹਨਾਂ ਨੂੰ ਰਾਸ਼ਨ ਕਾਰਡ ਦੀ ਬਹੁਤ ਜ਼ਰੂਰਤ ਆ। ਤੇ ਅਸੀਂ ਇਹ ਸਰਕਾਰ ਦੇ ਕੋਲੋਂ ਪੁਰਜ਼ੋਰ ਮੰਗ ਕਰਨੇ ਆ ਕਿ ਇਹ ਜਿਹੜੇ ਰਾਸ਼ਨ ਕਾਰਡ ਆ ਜਲਦੀ ਤੋਂ ਜਲਦੀ ਜਿਹੜੇ ਬਣਾਏ ਜਾਣ, ਜਿਹੜੀ ਪੋਰਟਲ ਬੰਦ ਹੋਈ ਆ ਇਹਨੂੰ ਖੋਲ੍ਹਿਆ ਜਾਵੇ ਤੇ ਇੱਕ ਟੀਮ ਪਿੰਡ ਦੇ ਵਿੱਚ ਭੇਜੀ ਜਾਏ, ਉਹ ਚੈੱਕ ਕਰੇ ਕਿ ਵਾਕਿਆ ਹੀ ਇਹ ਪਿੰਡ ਨੂੰ ਲੋੜ ਹੈ ਕਿ ਨਹੀਂ ਲੋੜ ਹੈ, ਤਾਂ ਕਿ ਕੰਮ ਨੂੰ ਸਹੀ ਤਰੀਕੇ ਦੇ ਨਾਲ ਕੀਤਾ ਜਾ ਸਕੇ।
ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਅ, ਕੀ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਦੇਖੋ ਜੀ, ਪਿੰਡ ਦੇ ਵਿੱਚ ਸਾਡੇ ਪ੍ਰਾਇਮਰੀ ਸਕੂਲ ਹੈ ਜਿਹੜਾ ਕਿ ਉੱਥੇ ਦੋ ਟੀਚਰਾਂ ਨੇ, ਪਰ ਬੱਚਿਆਂ ਦੀ ਘਾਟ ਆ। ਜਿਹੜੇ ਇੱਥੋਂ ਦੇ ਟੀਚਰ ਨੇ ਬਹੁਤ ਮਿਹਨਤੀ ਨੇ, ਬਹੁਤ ਵਧੀਆ ਸਕੂਲ ਦੀ ਬਿਲਡਿੰਗ ਆ। ਹੁਣ ਵੀ ਸਰਕਾਰ ਨੇ ਪੂਰਾ ਜਿਹੜੀ ਬਿਲਡਿੰਗ ਦੀ ਜਿਹੜੀ ਗ੍ਰਾਂਟ ਦਿੱਤੀ ਆ, ਚਾਰ ਚੁਫੇਰੇ ਚਾਰ ਦੀਵਾਰੀ ਔਰ ਕਮਰਾ ਬਹੁਤ ਹੀ ਸੁੰਦਰ ਬਣਾਇਆ ਵਾ। ਮੈਂ ਸਾਰੇ ਹੀ ਨਗਰ ਨੂੰ ਬੇਨਤੀ ਕਰਦਾ ਕਿ ਜਿਹੜਾ ਤੁਸੀਂ ਆ ਵੱਖ-ਵੱਖ ਸਕੂਲਾਂ ਦੇ ਵਿੱਚ ਪ੍ਰਾਈਵੇਟ ਬੱਚੇ ਪੜ੍ਹਾ ਰਹੇ ਹੋ, ਉਹਨਾਂ ਨੂੰ ਆਪਣੇ ਸਕੂਲ ਦੇ ਵਿੱਚ ਛੋਟੇ ਬੱਚਿਆਂ ਨੂੰ ਇੱਥੇ ਇੱਥੇ ਪੜ੍ਹਾਵੋ ਔਰ ਜੋ ਗੌਰਮੈਂਟ ਸਹੂਲਤਾਂ ਦੇ ਰਹੀ ਆ ਉਹ ਸਹੂਲਤਾਂ ਦਾ ਆਨੰਦ ਲਓ। ਦੁਪਹਿਰ ਦਾ ਖਾਣਾ ਬਹੁਤ ਹੀ ਵਧੀਆ ਢੰਗ ਦੇ ਨਾਲ ਬਣਦਾ ਹੈ ਤੇ ਦੁਪਹਿਰ ਦਾ ਖਾਣਾ ਇਹ ਅਸੀਂ ਬਹੁਤ ਹੀ ਇਸ ਕੰਮ ਤੋਂ ਖੁਸ਼ ਹਾਂ।
ਜੀ ਸਰ, ਪਿੰਡਾਂ 'ਚ ਅ, ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕੀ ਫਰਜ਼ ਹੁੰਦਾ, ਕਿਵੇਂ ਅ, ਉਪਰਾਲਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਦੇਖੋ ਜੀ, ਛੇ ਮਹੀਨੇ ਦੇ ਲਗਭਗ ਜਿਹੜੇ ਆ ਸਰਪੰਚ ਸਾਨੂੰ ਬਣੇ ਨੂੰ ਹੋ ਗਏ ਆ, ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇੱਕ ਵਾਰ ਵੀ ਜਿਹੜੀ ਆ ਪੁਲਿਸ ਨਹੀਂ ਆਈ। ਅਸੀਂ ਜਿੰਨੇ ਵੀ ਪਿੰਡ ਦੇ ਝਗੜੇ ਨੇ ਉਹ ਸਾਰੇ ਅਸੀਂ ਪਿੰਡ ਦੇ ਵਿੱਚ ਨਿਪਟਾ ਰਹੇ ਆ। ਤੇ ਜਿਹੜੀ ਇੱਕ ਮੇਨ ਜਿਹੜੀ ਪਿੰਡ ਦੀ ਜਿਹੜੀ ਅਸੀਂ ਝਗੜਿਆਂ ਦੀ ਜੜ੍ਹ ਦ- ਵੇਖੀ ਆ, ਇਹ ਨੂੰਹ ਤੇ ਸੱਸ ਦਾ ਝਗੜਾ ਚੱਲਦਾ ਵਾ। ਇਹ ਅਸੀਂ ਬੇਨਤੀ ਕਰਨੇ ਆ ਸਾਰਿਆਂ ਨੂੰ ਕਿ ਇੱਕ ਦੂਜੇ ਦੇ ਨਾਲ ਪਿਆਰ ਬਣਾ ਕੇ ਰੱਖਣ ਤੇ ਨੌ ਸੱਸ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਧੀ ਤੇ ਮਾਂ ਧੀ ਦਾ ਰਿਸ਼ਤਾ ਹੁੰਦਾ ਹੈ। ਇਹ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਵਾ ਨਾ ਲੜਿਆ ਜਾਵੇ ਤੇ ਪੇ- ਘਰ ਵਿੱਚ, ਪਰਿਵਾਰ ਵਿੱਚ, ਪਿੰਡ ਵਿੱਚ ਸੁੱਖ ਸ਼ਾਂਤੀ ਰਹੇ।
ਜੀ ਸਰ, ਕਿਹੜਾ ਅ, ਪਹਿਲ ਦੇ ਆਧਾਰ ਤੇ ਹੁਣ ਜਿਹੜਾ ਲੋਹੜੀ ਦਾ ਕੰਮ ਆ ਸਭ ਤੋਂ ਪਹਿਲਾਂ ਤੁਹਾਡੀ ਅਗਵਾਈ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਵਾ ਵਿਕਾਸ ਕਰਨ ਪਿੰਡ ਦੇ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਹੁਣ ਪਿੰਡ ਦੇ ਵਿੱਚ ਇੱਕ ਕੂੜਾ ਸੁੱਟਣ ਵਾਸਤੇ ਕਈਆਂ ਦੇ ਕੋਲ ਜਗ੍ਹਾ ਹੈਗੀ ਸੀ, ਕਈਆਂ ਕੋਲ ਨਹੀਂ ਸੀ। ਜਿਨ੍ਹਾਂ ਕੋਲ ਜਗ੍ਹਾ ਨਹੀਂ ਸੀ ਕੂੜਾ ਸੁੱਟਣ ਵਾਸਤੇ, ਅਸੀਂ ਇੱਕ ਡੈਂਪ ਤਿਆਰ ਕੀਤਾ ਵਾ। ਅਸੀਂ ਸਾਰੇ ਪਿੰਡ ਨੂੰ ਇਹ ਬੇਨਤੀ ਕਰਨੇ ਆ ਕਿ ਕੋਈ ਲੋੜ ਨਹੀਂ ਕਿਸੇ ਦੇ ਨਾਲ ਲੜਾਈ ਝਗੜਾ ਕਰਨ ਦੀ। ਸਰਕਾਰੀ ਥ- ਜਗ੍ਹਾ ਦੇ ਵਿੱਚ ਕੂੜਾ ਦਾ ਡੈਂਪ ਬਣਾਇਆ ਵਾ ਤੇ ਸਾਰਾ ਆਪਣਾ ਜਿੰਨਾ ਵੀ ਕੂੜਾ ਵਾ ਘਰ ਦਾ, ਉੱਥੇ ਜਿਹੜਾ ਸੁੱਟੋ ਤੇ ਕੋਈ ਜਿਹੜਾ ਵਾ ਜ- ਤਾਂ ਕਿ ਪਿੰਡ ਦੀ ਸਾਫ਼ ਸਫਾਈ ਰਹਿ ਸਕੇ।
ਜੀ।
ਵੇਖੋ ਜੀ, ਜਿਹੜਾ ਨਸ਼ਿਆਂ ਦਾ ਅਭਿਆਨ ਆ, ਇਹਦੇ ਵਾਸਤੇ ਅਸੀਂ ਬਹੁਤ ਖੁਸ਼ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਨਸ਼ਿਆਂ ਦੇ ਵਿਰੁੱਧ ਇਹ ਜਿਹੜੀ ਜੰਗ ਸਰਕਾਰ ਨੇ ਛੇੜੀ ਹੈ, ਇਸ ਨੂੰ ਹੋਰ ਤੇਜ਼ ਕੀਤਾ ਜਾਵੇ ਔਰ ਅਸੀਂ ਇਹ ਕਹਿੰਦੇ ਹਾਂ ਕਿ ਤਾਂ ਕਿ ਇਹੋ ਜਿਹੀ ਠੱਲ ਪਾਈ ਜਾ ਸਕੇ ਕਿ ਜਿਹੜਾ ਅੱਗੇ ਤੋਂ ਕੋਈ ਨਾ ਨਸ਼ਾ ਲਵੇ ਤੇ ਨਾ ਕੋਈ ਵੇਚੇ। ਇਹ ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ ਇਸ ਕੰਮ ਤੋਂ।
ਜੀ ਜੀ ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡਾਂ ਨੂੰ ਦੇਣਾ ਚਾਹੋਗੇ?
ਦੇਖੋ ਜੀ, ਇਹ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਅਸੀਂ ਜਿਹੜੇ ਪਿੰਡ ਨਾਰਦਾ ਦੇ ਸਰਪੰਚ ਨਹੀਂ ਆ, ਸੇਵਾਦਾਰ ਆ। ਅਸੀਂ ਹਰ ਇੱਕ ਗਰੀਬ ਵਾਸਤੇ, ਅਮੀਰ ਵਾਸਤੇ, ਬੱਚੇ ਵਾਸਤੇ ਸਾਡੇ ਘਰ ਦੇ ਜਿਹੜੇ ਦਰਵਾਜ਼ੇ ਆ, ਇਹ ਚੌਵੀ ਘੰਟੇ ਖੁੱਲੇ ਨੇ।
ਵੈਰੀ ਗੁੱਡ।
ਜਦੋਂ ਮਰਜ਼ੀ ਤੁਸੀਂ ਸਾਡੇ ਘਰ ਦੇ ਵਿੱਚ ਆਣ ਕੇ ਆਪਣੀ ਸਮੱਸਿਆ ਨੂੰ ਦੱਸ ਸਕਦੇ ਹੋ ਤੇ ਅਸੀਂ ਉਹਨੂੰ ਸਮੱਸਿਆ ਨੂੰ ਹੱਲ ਕਰਨ ਦਾ ਪੂਰਾ ਪੂਰਾ ਯਤਨ ਕਰਾਂਗੇ। ਇਹ ਸਾਡੀ ਜਿਹੜੀ ਆ ਸਾਰਿਆਂ ਨੂੰ ਬੇਨਤੀ ਆ ਕਿ ਅਸੀਂ ਸਰਪੰਚ ਜਿਹੜੇ ਆ, ਸਰਪੰਚ ਨਹੀਂ ਆ, ਅਸੀਂ ਸੇਵਾਦਾਰ ਆ। ਇਸ ਕਰਕੇ ਆ ਅਸੀਂ ਇਸ ਟੀਮ ਦਾ ਬਹੁਤ ਬਹੁਤ ਜਿਹੜਾ ਵਾ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਆਣ ਕੇ ਸਾਡੇ ਪਿੰਡ ਦੇ ਜਿਹੜੇ ਮੁੱਦੇ ਆ, ਇਹਨਾਂ ਨੂੰ ਜਿਹੜਾ ਵਾ ਹਰ ਇੱਕ ਘਰ ਦੇ ਵਿੱਚ ਜਿਹੜਾ ਪਹੁੰਚਾਉਣ ਦਾ ਯਤਨ ਕਰ ਰਹੇ ਹੋ ਤੇ ਤੁਹਾਡਾ ਅਸੀਂ ਬਹੁਤ ਬਹੁਤ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭੈਣ ਜੀ, ਵੀਰ ਜੀ ਹੁਣਾਂ ਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਦੀਪ ਕੌਰ, ਮੈਂ ਸਰਦਾਰ ਅਮੋਲਕ ਸਿੰਘ ਪਿੰਡ ਦੇ ਸਰਪੰਚ, ਉਹਨਾਂ ਦੀ ਵਾਈਫ, ਤੇ ਮੈਂ ਨਾਰਦਾ ਪਿੰਡ ਦੀ ਰਹਿਣ ਵਾਲੀ ਹਾਂ। ਤੇ ਮੈਂ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਜੋ ਪਿੰਡ ਦਾ ਵਿਕਾਸ ਹੈ ਅਤੇ ਪਿੰਡ ਦਾ ਜੋ ਕੰਮ ਹੈ, ਬੜੇ ਸਰਬਪੱਖੀ ਢੰਗ ਦੇ ਨਾਲ ਕਰਾਂਗੇ ਅਤੇ ਲੋਕਾਂ ਨੂੰ ਵਿਸ਼ਵਾਸ ਦਵਾਉਂਦੇ ਹਾਂ ਕਿ ਉਹਨਾਂ ਦੇ ਜੋ ਸਾਨੂੰ ਚੁਣਿਆ ਹੈ, ਕੁਝ ਸੋਚ ਸਮਝ ਕੇ ਹੀ ਚੁਣਿਆ ਹੋਏਗਾ ਕਿ ਪਿੰਡ ਦਾ ਵਿਕਾਸ ਹੋਏ, ਤੇ ਅਸੀਂ ਉਹਨਾਂ ਦੇ ਪੂਰਨਿਆਂ ਤੇ ਖਰੇ ਉਤਰਾਂਗੇ।
ਜੀ ਆ ਕਿਹੜੇ ਅ, ਕੰਮ ਨੇ ਜਿਹੜੇ ਹੁਣ ਪਹਿਲ ਦੇ ਆਧਾਰ ਤੇ ਕਰਾਏ ਜਾਣੇ ਲੋਹੜੀ ਦੇ?
ਸਭ ਤੋਂ ਪਹਿਲਾਂ ਤਾਂ ਪਿੰਡ ਦੇ ਬੱਚਿਆਂ ਦੇ ਵਾਸਤੇ ਗਰਾਊਂਡ ਬਣਾਈ ਜਾਏਗੀ ਤਾਂ ਕਿ ਬੱਚੇ ਜੋ ਹੈ ਕਿ ਉੱਥੇ ਖੇਡ ਸਕਣ, ਤੇ ਫਿਰ ਉਸ ਤੋਂ ਬਾਅਦ ਵਿੱਚ ਅ, ਇੱਥੇ ਪਿੰਡ ਦੇ ਵਿੱਚ ਪਾਰਕ ਬਣਾਈ ਜਾਏਗੀ ਜਿਹਦੇ ਵਿੱਚ ਉਹ ਝੂਲੇ ਲਗਾਏ ਜਾਣਗੇ।
ਅ, ਭੈਣ ਜੀ, ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਤੇ ਪੰਜਾਬ ਸਰਕਾਰ ਤਾਂ ਕੰਮ ਤਾਂ ਬਹੁਤ ਵਧੀਆ ਕਰ ਰਹੀ ਹੈ। ਬੜੇ ਵਧੀਆ ਵਧੀਆ ਇਹਨਾਂ ਨੇ ਸਾਨੂੰ ਸਹੂਲਤਾਂ ਦਿੱਤੀਆਂ ਨੇ। ਇਹਨਾਂ ਨੇ ਸਾਡੇ ਬੱਸਾਂ ਦਾ ਜੋ ਕਿਰਾਇਆ ਹੈ ਉਹ ਵੀ ਮਾਫ ਕੀਤਾ ਹੋਇਆ ਹੈ, ਫ੍ਰੀ ਬੱਸਾਂ ਦੀ ਸੇਵਾ ਕੀਤੀ ਹੈ, ਤੇ ਜੋ ਅ, ਬਿੱਲ ਨੇ ਉਹ ਵੀ ਮਾਫ ਕੀਤੇ ਹੈ। ਜ਼ੀਰੋ ਬਿੱਲ, ਜ਼ੀਰੋ ਜੋ ਹੈ ਉਹ ਬਿੱਲ ਆ ਰਿਹਾ ਹੈ ਆਪਣਾ। ਤੇ ਜਿਵੇਂ ਕਿ ਸਰਕਾਰ ਨੇ ਬਵੰਜਾ ਹਜ਼ਾਰ ਪਲੱਸ ਨੌਕਰੀਆਂ ਦਿੱਤੀਆਂ ਹੋਈਆਂ ਨੇ ਬੱਚਿਆਂ ਨੂੰ, ਬੇਰੁਜ਼ਗਾਰ ਨੂੰ, ਤੇ ਉਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ ਕਿ ਮੇਰਾ ਇੱਕ ਬ੍ਰਦਰ ਹੈ, ਉਹਨੂੰ ਵੀ ਵੈਟਰਨਰੀ ਦੇ ਵਿੱਚ ਨੌਕਰੀ ਮਿਲੀ ਹੈ। ਜਿਸ ਤਰ੍ਹਾਂ ਕਿ ਸਰਕਾਰ ਨੇ ਕਿਹਾ ਸੀ ਕਿ ਅਸੀਂ ਕੋਈ ਪੈਸਾ ਨਹੀਂ ਲਵਾਂਗੇ, ਅਸੀਂ ਇਦਾਂ ਹੀ ਨੌਕਰੀਆਂ ਦੇਵਾਂਗੇ ਬੱਚਿਆਂ ਦੇ ਬਲਬੂਤੇ ਦੇ ਉੱਤੇ ਹੈ, ਤੇ ਇਸੇ ਤਰ੍ਹਾਂ ਹੀ ਉਹਨਾਂ ਨੂੰ ਮਿਲੀ। ਜੋ ਲੋੜਵੰਦ ਹੈ, ਜੋ ਸਹੀ ਜਿਨ੍ਹਾਂ ਨੇ ਕੀਤੀ ਹੈ ਮਿਹਨਤ, ਉਹੀ ਕਾਮਯਾਬ ਹੋਏ ਨੇ ਤੇ ਉਹਨਾਂ ਨੂੰ ਹੀ ਉਹਨਾਂ ਨੇ ਨੌਕਰੀ ਦਿੱਤੀ ਹੈ। ਤੇ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ।